ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਪੁਲਿਸ ਜਿਹੜੀ ਕਿ ਆਏ ਦਿਨ ਫੇਕ ਇਨਕਾਊਂਟਰ ਦੇ ਨਾਂ ਤੇ ਬੇਗੁਨਾਹ ਲੋਕਾਂ ਨੂੰ ਮਾਰਦੀ ਸੀ, ਉਸ ਦਾ ਸ਼ਿਕੰਜਾ ਕੱਸਣ ਦਾ ਹੁਣ ਟਾਈਮ ਆ ਗਿਆ ਹੈ। C B I court ਨੇ ਵੱਡਾ ਐਕਸ਼ਨ ਲੈ ਲਿਆ ਹੈਗਾ ਵਾ। ਇਸ ਦੇ ਬਾਰੇ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਚੱਲ ਕੇ ਵੀਡੀਓ ਵੇਖਣੀ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਫੇਕ ਐਨਕਾਊਂਟਰ ਕਰਨ ਵਾਲਿਆਂ ਨੂੰ ਫਾਂਸੀ ਦੀ ਸਜ਼ਾ, ਯਾਨੀ ਸੀਬੀਆਈ ਕੋਰਟ ਨੇ ਬਹੁਤ ਵੱਡਾ ਆਦੇਸ਼ ਦੇ ਦਿੱਤਾ ਹੈ। ਪੰਜਾਬ ਦੇ ਵਿੱਚ ਜਿਹੜੇ ਧੜਾ ਧੜ ਯਾਨੀ ਫੇਕ ਐਨਕਾਊਂਟਰ ਹੋ ਰਹੇ ਸੀ, ਇੱਕ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋ ਜਾਂਦਾ, ਫਿਰ ਦੂਜੇ ਪਾਸੇ ਸੀਆਈ ਸਟਾਫ ਬਠਿੰਡਾ ਬੰਨੀਓ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਅੱਜ ਵੀ ਕੇਸ ਚੱਲ ਰਿਹਾ, ਨਰਿੰਦਰਦੀਪ ਨੂੰ ਕਰੰਟ ਲਾ ਕੇ ਮਾਰਿਆ ਜਾਂਦਾ ਔਰ ਬਠਿੰਡਾ ਦਾ ਸੀਆਈ ਸਟਾਫ, ਜਿਨ੍ਹਾਂ ਦੇ ਉੱਤੇ ਪੰਜਾਬ ਭਰ ਦੇ ਵਿੱਚੋਂ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਵੀ ਚੱਲ ਰਿਹਾ ਔਰ ਸਵਾਲ ਵੀ ਉੱਠ ਰਹੇ ਨੇ। ਤਾਂ ਹੁਣ ਸੀਬੀਆਈ ਕੋਰਟ ਸਾਹਮਣੇ ਆ ਗਿਆ। ਸੀਬੀਆਈ ਕੋਰਟ ਨੇ ਜਿਹੜੇ ਨਿਰਦੇਸ਼ ਦਿੱਤੇ ਨੇ, ਉਹਦਾ ਵੀਡੀਓ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ। ਫੇਕ ਐਨਕਾਊਂਟਰ ਕਰਨ ਵਾਲੀ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਇਸ ਖਬਰ ਦੇ ਨਾਲ ਪੂਰਾ ਪੰਜਾਬ ਹਿੱਲ ਚੁੱਕਿਆ ਹੈ। ਯਾਨੀ ਪੰਜਾਬ ਦੀ ਪੁਲਿਸ ਦੇ ਵਿੱਚ ਜਿਹੜੇ ਫੇਕ ਐਨਕਾਊਂਟਰ ਕਰਨ ਵਾਲੇ ਮੁਲਾਜ਼ਮ, ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰਨ ਵਾਲੇ ਚਾਰ ਐਸਐਚਓ ਇਸ ਪੰਜਾਬ ਦੇ ਵਿੱਚੋਂ ਫਰਾਰ ਨੇ, ਪਰ ਉਹਨਾਂ ਦੀ ਭਾਲ ਹਲੇ ਵੀ ਜਾਰੀ ਸੀ। ਪਰ ਅੱਜ ਜਿਹੜਾ ਤੁਹਾਨੂੰ ਵੀਡੀਓ ਦਿਖਾਊਂਗਾ, ਉਹਦੇ ਵਿੱਚ ਸੀਬੀਆਈ ਕੋਰਟ ਬੰਨੀਓ ਬਹੁਤ ਕੜੇ ਨਿਰਦੇਸ਼ ਦਿੱਤੇ ਗਏ ਨੇ ਕਿ ਭਾਈ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮੰਗ ਉੱਠੀ ਹੈ ਕਿ ਫਾਂਸੀ ਦਿਓ, ਨਹੀਂ ਤਾਂ ਪੰਜਾਬ ਦੇ ਅੰਦਰ ਬੇਹੱਦ ਜ਼ਿਆਦੇ ਨੌਜਵਾਨੀ ਨੂੰ ਮਾਰਿਆ ਜਾ ਰਿਹਾ। ਪੰਜਾਬ ਦੀ ਜਨਤਾ ਬੰਨੀਓ ਕਿਹਾ ਜਾ ਰਿਹਾ ਹੈ ਕਿ ਕੇਪੀਐਸ ਗਿੱਲ ਵਾਲਾ ਦੌਰ ਦਿਖ ਰਿਹਾ ਹੈ। ਪੰਜਾਬ ਦੀ ਜਨਤਾ ਦੇ ਬਹੁਤ ਕੜੇ ਸਵਾਲ ਨੇ ਔਰ ਇਹ ਮਾਮਲਾ ਕੱਲੇ ਹੁਣ ਦੇ ਐਨਕਾਊਂਟਰਾਂ ਨਾਲ ਨਹੀਂ ਜੁੜਿਆ। ਇਹ ਮਾਮਲਾ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਚੱਕਿਆ ਗਿਆ, ਜਿਨ੍ਹਾਂ ਦੇ ਵਿੱਚ ਫੇਕ ਐਨਕਾਊਂਟਰ ਕਰਨ ਵਾਲੇ ਮੁਲਾਜ਼ਮਾਂ ਨੂੰ ਫਾਂਸੀ ਦੇ ਉੱਤੇ ਚੜਾਇਆ ਜਾਊਗਾ। ਪਰ ਮੈਨੂੰ ਲੱਗਦਾ ਵੀ ਇਹ ਖਬਰ ਦੇਖਣ ਤੋਂ ਬਾਅਦ ਪੰਜਾਬ ਦੀ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ, ਕਿਉਂਕਿ ਸੀਬੀਆਈ ਕੋਰਟ ਦਾ ਜਿਹੜਾ ਨਿਰਦੇਸ਼ ਹੈ, ਸਿੱਧਾ ਫਾਂਸੀ ਦਾ ਆਰਡਰ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਮੈਂ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਮੁਕਾਬਲੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਗਈ ਹੈ। ਮੋਹਾਲੀ ਸੀਬੀਆਈ ਕੋਰਟ ਦੇ ਵੱਲੋਂ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ। ਥਾਣੇਦਾਰ ਮਨਜੀਤ ਸਿੰਘ ਨੂੰ ਅੱਠ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਗਿਆ। ਏਐਸਆਈ ਕਰਮਜੀਤ ਸਿੰਘ ਨੂੰ ਤਿੰਨ ਸਾਲ ਦੀ ਕੈਦ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਗਿਆ ਅਤੇ ਐਸਆਈ ਗੁਰਮੇਜ ਸਿੰਘ ਨੂੰ ਅੱਠ ਸਾਲ ਦੀ ਕੈਦ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਗਿਆ। ਪੀੜਤ ਪਰਿਵਾਰ ਨੇ ਮੁਲਜ਼ਮਾਂ ਦੇ ਲਈ ਮੌਤ ਦੀ ਸਜ਼ਾ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਫਰਜ਼ੀ ਪੁਲਿਸ ਐਨਕਾਊਂਟਰ ਕੀਤਾ ਗਿਆ ਸੀ। ਪਲਵਿੰਦਰ ਸਿੰਘ ਦਾ ਫਰਜ਼ੀ ਐਨਕਾਊਂਟਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ, ਜੋ ਕਪੂਰਥਲਾ ਦਾ ਰਹਿਣ ਵਾਲਾ ਸੀ। ਉਸ ਦੀ ਫਰਜ਼ੀ ਐਨਕਾਊਂਟਰ ਦੇ ਵਿੱਚ ਮੌਤ ਹੋ ਗਈ ਸੀ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹ ਫਰਜ਼ੀ ਐਨਕਾਊਂਟਰ ਕੀਤਾ ਗਿਆ। ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ ਹੈ, ਜਿਸ ਵਿੱਚ ਹੁਣ ਇਨਸਾਫ ਮਿਲਿਆ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਉਹ ਇਨਸਾਫ ਤੋਂ ਖੁਸ਼ ਨਹੀਂ ਹਨ ਅਤੇ ਉਹ ਚਾਹੁੰਦੇ ਹਨ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਏ ਮੌਤ ਦਿੱਤੀ ਜਾਵੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹੁਣ ਉਹ ਹਾਈ ਕੋਰਟ ਦਾ ਰੁਖ ਕਰਨਗੇ ਅਤੇ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਲਈ ਸਜ਼ਾ ਏ ਮੌਤ ਦੀ ਮੰਗ ਕਰਨਗੇ। ਦੱਸ ਦਈਏ ਕਿ ਮੋਹਾਲੀ ਸੀਬੀਆਈ ਕੋਰਟ ਦੇ ਵੱਲੋਂ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਗਈ ਹੈ। ਥਾਣੇਦਾਰ ਮਨਜੀਤ ਸਿੰਘ ਨੂੰ ਅੱਠ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਾਇਆ ਗਿਆ।
ਯਾਨੀ ਇਸ ਗੱਲ ਦੇ ਉੱਤੋਂ ਸਿੱਧ ਹੁੰਦਾ ਹੈ ਕਿ ਜਿਹੜਾ ਉੱਨੀ ਸੌ ਤਰਾਨਵੇਂ ਵਾਲਾ ਕੇਸ ਚੱਕਿਆ ਗਿਆ, ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਜ਼ਾ ਸੁਣਾਈ ਗਈ ਹੈ ਔਰ ਦੂਜੇ ਪਾਸੇ ਪ੍ਰਾਵਧਾਨ ਰੱਖ ਦਿੱਤਾ ਮੌਤ ਦੀ ਸਜ਼ਾ ਦਾ। ਯਾਨੀ ਹੁਣ ਇੱਥੋਂ ਸਿੱਧ ਹੁੰਦਾ ਕਿ ਜਿਹੜੇ ਫੇਕ ਐਨਕਾਊਂਟਰ ਪੰਜਾਬ ਦੇ ਅੰਦਰ ਹੋਏ ਨੇ, ਯਾਨੀ ਜਿਹੜਾ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋਇਆ ਔਰ ਦੂਜੇ ਪਾਸੇ ਕੋਹ ਕੋਹ ਕੇ ਮਾਰਿਆ ਗਿਆ, ਯਾਨੀ ਕਰੰਟ ਲਾ ਕੇ ਮਾਰਿਆ ਗਿਆ ਨਰਿੰਦਰਦੀਪ ਨੂੰ ਬਠਿੰਡਾ ਦੇ ਸੀਆਈ ਸਟਾਫ ਨੇ। ਤਾਂ ਹੁਣ ਪਹਿਲੀ ਝਲਕ ਜਿਹੜੀ ਸੀਬੀਆਈ ਕੋਰਟ ਵਿੱਚੋਂ ਮਿਲ ਰਹੀ ਹੈ, ਉਹ ਇਹੀ ਹੈ ਵੀ ਹੁਣ ਜਿਹੜੇ ਫੇਕ ਐਨਕਾਊਂਟਰ ਵੀ ਨਹੀਂ ਹੋਣਗੇ। ਪੰਜਾਬ ਦੀ ਪੁਲਿਸ ਨੂੰ ਇਸ ਖਬਰ ਨੇ ਹਿਲਾ ਦਿੱਤਾ ਹੈ, ਕਿਉਂਕਿ ਸੀਬੀਆਈ ਜਿਹੜਾ ਕੋਰਟ ਹੈ ਉਹਨਾਂ ਨੇ ਇੱਕ ਅਹਿਮ ਫੈਸਲਾ ਲਿਆ ਔਰ ਦੂਜੇ ਪਾਸੇ ਸੁਪਰੀਮ ਕੋਰਟ, ਜਿਨ੍ਹਾਂ ਦੇ ਵਿੱਚ ਕਰਨਲ ਦਾ ਮੁੱਦਾ ਔਰ ਜਿਹੜਾ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਗਿਆ, ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ। ਇਹਨਾਂ ਪੁਲਿਸ ਮੁਲਾਜ਼ਮਾਂ ਦੀ ਭਾਲ ਹਲੇ ਵੀ ਜਾਰੀ ਹੈ, ਜਿਹੜੇ ਚਾਰ ਐਸਐਚਓ ਭੱਜੇ ਸੀ ਤੇ ਜਿਨ੍ਹਾਂ ਨੇ ਪਟੀਸ਼ਨਾਂ ਪਾ ਕੇ ਕਿਹਾ ਸੀ, ਕਹਿੰਦੇ ਸਾਨੂੰ ਜ਼ਮਾਨਤ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਹਾਈ ਕੋਰਟ ਹਰਿਆਣੇ ਦੇ ਪੰਜਾਬ ਦੇ ਨੇ ਉਹਨਾਂ ਦੀ ਪਟੀਸ਼ਨ ਖਾਰਜ ਕਰਦੇ ਹੋਇਆਂ ਜ਼ਮਾਨਤ ਵੀ ਰੱਦ ਕਰ ਦਿੱਤੀ ਗਈ ਹੈ। ਕਹਿੰਦੇ ਭਾਈ ਇਹਨਾਂ ਦੀ ਗ੍ਰਿਫਤਾਰੀ ਹੋਣੀ ਜ਼ਰੂਰੀ ਹੈ, ਕਿਉਂਕਿ ਜਿਹੜੀ ਪੰਜਾਬ ਦੀ ਪੁਲਿਸ ਸਾਡੇ ਪੰਜਾਬ ਦੇ ਅੰਦਰ ਮੁਲਾਜ਼ਮਾਂ ਉੱਤੇ ਵੀ, ਆਮ ਲੋਕਾਂ ਦੇ ਉੱਤੇ ਵੀ ਬਹੁਤ ਵੱਡੇ ਵੱਡੇ ਪੱਧਰ ਤੇ ਯਾਨੀ ਤਸ਼ੱਦਦ ਹੋ ਰਿਹਾ ਹੈ। ਤਾਂ ਇਸ ਕਰਕੇ ਸੀਬੀਆਈ ਕੋਰਟ ਨੂੰ ਸਾਹਮਣੇ ਆਉਣਾ ਪਿਆ ਕਿ ਭਾਈ ਜਿਹੜੇ ਉੱਨੀ ਸੌ ਤਰਾਨਵੇਂ ਤੱਕ ਦੇ ਲੋਕ ਜਿਨ੍ਹਾਂ ਨੇ ਕ੍ਰਾਈਮ ਵੱਡੇ ਪੱਧਰ ਦੇ ਉੱਤੇ ਕੀਤਾ ਹੈ, ਉਹਨਾਂ ਲੋਕਾਂ ਨੂੰ ਨਹੀਂ ਬਖਸ਼ਿਆ ਜਾਊਗਾ। ਤਾਂ ਇਸ ਕਰਕੇ ਪੰਜਾਬ ਦੀ ਜਨਤਾ ਵੱਡੇ ਪੱਧਰ ਤੇ ਯਾਨੀ ਪ੍ਰਦਰਸ਼ਨ ਕਰ ਰਹੀ ਹੈ। ਇੱਕ ਪਾਸੇ ਗੋਨਿਆਣਾ ਮੰਡੀ ਦੇ ਵਿੱਚ ਹਾਈਲਾਈਟ ਹੋ ਚੁੱਕਿਆ ਮੁੱਦਾ, ਯਾਨੀ ਹੈਡਲਾਈਨ ਬਣ ਚੁੱਕਿਆ ਨਰਿੰਦਰਦੀਪ ਦਾ ਕੇਸ, ਜਿਹਨੂੰ ਕਰੰਟ ਲਾ ਕੇ ਬੇਹੱਦ ਜ਼ਿਆਦਾ ਬੁਰੀ ਤਰ੍ਹਾਂ ਮਾਰਿਆ ਗਿਆ। ਜਿਹੜੇ ਸੀਆਈ ਸਟਾਫ ਮੈਂਬਰਾਂ ਨੇ ਮਾਰਿਆ, ਉਹਨਾਂ ਨੂੰ ਲੁਕਾਉਣ ਦਾ ਕੰਮ ਕਿਤੇ ਨਾ ਕਿਤੇ ਪ੍ਰਸ਼ਾਸਨ ਔਰ ਦੂਜੇ ਪਾਸੇ ਸਰਕਾਰ ਦਾ ਵੀ ਹੈ, ਕਿਉਂਕਿ ਸਰਕਾਰ ਭਗਵੰਤ ਮਾਨ ਦੀ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਪੰਜਾਬ ਦੇ ਅੰਦਰ ਅਸੀਂ ਐਂ ਕਰ ਦਿਆਂਗੇ, ਤਾਂ ਉਹੀ ਪੰਜਾਬ ਦੀ ਜਨਤਾ ਨੇ ਬਾਈ ਦੇ ਵਿੱਚ ਇਹਨਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾ ਦਿੱਤੀ। ਤਾਂ ਹੁਣ ਉਹੀ ਭਗਵੰਤ ਮਾਨ ਸਾਡੇ ਨੌਜਵਾਨਾਂ ਨੂੰ ਮਰਵਾ ਰਿਹਾ। ਇਹ ਪੰਜਾਬ ਦੀ ਜਨਤਾ ਦੇ ਸਵਾਲ ਨੇ। ਤਾਂ ਹੁਣ ਮੈਂ ਪੁੱਛਣਾ ਚਾਹੂੰਗਾ ਸਾਡੇ ਪੰਜਾਬੀਆਂ ਤੋਂ ਕਿ ਤੁਹਾਡੀ ਜਿਹੜੀ ਰਾਏ ਹੁੰਦੀ ਹੈ ਜ਼ਰੂਰ ਲਿਖਿਆ ਕਰੋ, ਕਿਉਂਕਿ ਪੰਜਾਬ ਦੇ ਲੋਕ ਇਹਨਾਂ ਕਮੈਂਟਾਂ ਨੂੰ ਪੜ੍ਹਦੇ ਨੇ। ਪੰਜਾਬ ਦੇ ਵਿੱਚ ਜਿੰਨੇ ਵੀ ਐਨਕਾਊਂਟਰ ਹੋਏ ਨੇ, ਹੁਣ ਸਾਰਿਆਂ ਦੀ ਲਿਸਟ ਚੱਕੀ ਜਾਣੀ ਹੈ। ਇੱਕ ਪਾਸੇ ਕਰਨਲ ਨੂੰ ਕੁੱਟਿਆ ਗਿਆ, ਉਹਦਾ ਮਾਮਲਾ ਵੀ ਸੁਪਰੀਮ ਕੋਰਟ ਦੇ ਵਿੱਚ ਪਿਆ, ਉੱਥੋਂ ਵੀ ਖਬਰ ਆ ਸਕਦੀ ਹੈ, ਕਿਉਂਕਿ ਉਹ ਕੁੱਟਣ ਵਾਲੇ ਉਹੀ ਇੰਸਪੈਕਟਰ ਨੇ ਜਿਨ੍ਹਾਂ ਨੇ ਜਸਪ੍ਰੀਤ ਸਿੰਘ ਦਾ ਕਤਲ ਕੀਤਾ ਸੀ। ਤਾਂ ਹੁਣ ਦੇਖੋ ਵੀ ਮਾਮਲਾ ਬੜਾ ਗੰਭੀਰ ਹੋ ਚੁੱਕਿਆ, ਸਰਕਾਰ ਵੀ ਡਰ ਚੁੱਕੀ ਹੈ ਔਰ ਦੂਜੇ ਪਾਸੇ ਪ੍ਰਸ਼ਾਸਨ ਦੇ ਵੀ ਪਸੀਨੇ ਸੁੱਟ ਗਏ ਨੇ ਇਸ ਖਬਰ ਨੂੰ ਸੁਣ ਕੇ ਕਿ ਭਾਈ ਜਿਹੜਾ ਇਹ ਸੀਬੀਆਈ ਦਾ ਕੋਰਟ ਹੈ, ਇਹਨੇ ਬੜਾ ਅਹਿਮ ਫੈਸਲਾ ਲਿਆ, ਔਰ ਲਿਆ ਵੀ ਉਸ ਟਾਈਮ ਦੇ ਵਿੱਚ ਹੈ ਜਦੋਂ ਸਾਡੇ ਪੰਜਾਬ ਦੇ ਅੰਦਰ ਮਾਨ ਸਰਕਾਰ ਇਹ ਦਾਅਵਾ ਕਰ ਦਿੰਦੀ ਹੈ ਕਿ ਭਾਈ ਅਸੀਂ ਨਸ਼ਿਆਂ ਵਿਰੁੱਧ ਇੱਕ ਯੁੱਧ ਚਲਾਇਆ ਹੋਇਆ, ਔਰ ਦੂਜੇ ਪਾਸੇ ਫੇਕ ਐਨਕਾਊਂਟਰ ਵੀ ਹੋ ਰਹੇ ਆ ਵੱਡੇ ਪੱਧਰ ਤੇ। ਤਾਂ ਮੈਂ ਚਾਹੂੰਗਾ ਤੁਹਾਡੇ ਕਮੈਂਟ ਕੀ ਆਉਂਦੇ ਨੇ, ਮੈਂ ਤੁਹਾਡੇ ਰਿਪਲਾਈ ਵੀ ਦੇਵਾਂਗਾ, ਕਿਉਂਕਿ ਵੀਡੀਓ ਬੜੀ ਅਹਿਮ ਹੈ, ਪੰਜਾਬ ਦੇ ਲੋਕਾਂ ਦੇ ਵਿੱਚ ਜਾਣੀ ਚਾਹੀਦੀ ਹੈ, ਕਿਉਂਕਿ ਫੇਕ ਐਨਕਾਊਂਟਰ ਬਹੁਤ ਸਾਰੇ ਹੋ ਰਹੇ ਨੇ। ਇੱਕ ਜਿਹੜਾ ਹੁਣ ਇਹ ਮੁੰਡਾ ਮਾਰਿਆ ਗਿਆ ਬਠਿੰਡੇ ਦੇ ਵਿੱਚ, ਇਹਨੂੰ ਲੈ ਕੇ ਪੂਰਾ ਪੰਜਾਬ ਪੂਰਾ ਪੰਜਾਬ ਇਕੱਠਾ ਹੋ ਗਿਆ। ਦੂਜੇ ਪਾਸੇ ਜਸਪ੍ਰੀਤ ਸਿੰਘ, ਜਿਨ੍ਹਾਂ ਦੇ ਪਰਿਵਾਰ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ, ਔਰ ਤੀਸਰਾ ਨੰਬਰ ਕਰਨਲ ਦੀ ਪਤਨੀ, ਜਿਨ੍ਹਾਂ ਨੇ ਮੁੱਖ ਮੰਤਰੀ ਨੂੰ ਵੀ ਮਿਲੇ, ਪਰ ਉੱਥੋਂ ਵੀ ਉਹਨਾਂ ਦੀ ਕੋਈ ਵੀ ਇਨਸਾਫ ਦੀ ਕੜੀ ਨਹੀਂ ਜੁੜੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਪੁਲਿਸ ਫੇਕ ਇਨਕਾਊਂਟਰ ਕਰਨੇ ਦੇ ਵਿੱਚ ਬੜੀ ਮਾਹਰ ਹੈ। ਕਿਸੇ ਵੀ ਬੇਗੁਨਾਹ ਨੂੰ ਫੜ ਕੇ ਉਹਦਾ ਫੇਕ ਇਨਕਾਊਂਟਰ ਕਰ ਦਿੱਤਾ ਜਾਂਦਾ ਹੈਗਾ ਔਰ ਪੁੱਛ ਪੜਤਾਲ ਕਰਨੇ ਤੇ ਕੁਛ ਵੀ ਹੱਥ ਨਹੀਂ ਆਉਂਦਾ ਹੈਗਾ। ਲੇਕਿਨ ਜਸਪ੍ਰੀਤ ਸਿੰਘ ਦਾ ਮਾਮਲਾ ਜਿਹੜਾ ਹਾਈਲਾਈਟ ਹੋਇਆ, ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਇੱਕ ਵੱਡੀ ਮੰਗ ਜਿਹੜੀ ਕੀਤੀ ਕਿ ਇਨਸਾਫ ਦਿਵਾਇਆ ਜਾਵੇ। ਔਰ ਬੀਤੇ ਦਿਨੋਂ ਇੱਕ ਹੋਰ ਜਿਹੜਾ ਨਰਿੰਦਰਦੀਪ ਸਿੰਘ ਨੂੰ ਕਤਲ ਕੀਤਾ ਗਿਆ, ਉਹਦਾ ਵੀ ਇਨਕਾਊਂਟਰ ਕੀਤਾ ਗਿਆ। ਸੀ ਆਈ ਮੁਲਾਜ਼ਮੀਨ ਨੇ ਕਰੰਟ ਲਾ ਕੇ ਉਸ ਨੂੰ ਮਾਰਿਆ ਔਰ ਉਸ ਤੋਂ ਬਾਅਦ ਜਿਹੜਾ ਵੈ ਪੰਜਾਬ ਵਾਲਿਆਂ ਦਾ ਜਿਹੜਾ ਮੁਤਾਲਬਾ ਹੋਰ ਸ਼ਿੱਦਤ ਫੜ ਗਿਆ ਹੈਗਾ ਵੈ, ਜਿਸ ਤੋਂ ਬਾਅਦ ਸੀ ਬੀ ਆਈ ਕੋਰਟ ਜਿਹੜਾ ਵੈ ਉਹ ਐਕਸ਼ਨ ਦੇ ਵਿੱਚ ਆਉਂਦਾ ਹੈਗਾ ਵੈ ਔਰ ਜਸਪ੍ਰੀਤ ਮਾਮਲੇ ਦੇ ਵਿੱਚ ਜਿਹੜੇ ਚਾਰ ਐਸ ਐਚ ਓ ਮੁਲੱਵਸ ਹੈ, ਉਹਨਾਂ ਨੂੰ ਫਾਂਸੀ ਦਾ ਹੁਕਮ ਦੇਣ ਦਾ ਐਲਾਨ ਕੀਤਾ ਜਾਂਦਾ ਹੈਗਾ ਵੈ। ਹਾਲਾਂਕਿ ਉਹ ਹਜੇ ਜ਼ਾਹਰ ਨਹੀਂ ਹੋਏ ਹੈਗੇ, ਉਹ ਰੂਪੋਸ਼ ਹੋਏ ਹੈ, ਲੇਕਿਨ ਉਹਨਾਂ ਦੇ ਬਾਰੇ ਜਿਹੜਾ ਆ ਉਹ ਵੱਡਾ ਹੁਕਮ ਜਾਰੀ ਹੋ ਗਿਆ ਹੈਗਾ ਵੈ। ਔਰ ਇਹ ਹੁਣ ਹੁਕਮ ਹੋਣਾ ਜ਼ਰੂਰੀ ਸੀਗਾ ਕਿਉਂਕਿ ਫੇਕ ਇਨਕਾਊਂਟਰ ਦੀ ਤਾਦਾਦ ਵੱਧਦੀ ਜਾਂਦੀ ਹੈਗੀ ਹੈ। ਬੇਗੁਨਾਹ ਲੋਕਾਂ ਨੂੰ ਮਾਰਿਆ ਜਾਂਦਾ ਹੈਗਾ ਵੈ ਬਗੈਰ ਕਿਸੇ ਗੁਨਾਹ ਤੋਂ, ਕਿਸੇ ਵਜ੍ਹਾ ਤੋਂ, ਔਰ ਨਾਮ ਕੀ ਹੈ ਇਨਕਾਊਂਟਰ ਦਾ ਦੇ ਦਿੱਤਾ ਜਾਂਦਾ ਹੈਗਾ ਵੈ। ਬਾਕੀ ਵੀਰੋ, ਤੁਹਾਡਾ ਵੀਡੀਓ ਬਾਰੇ ਕੀ ਕਹਿਣਾ ਹੈਗਾ ਵਾ ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।